ਕੀ ਐ, ਇਹ ਨਾ ਦੱਸਿਆ ਤਪੀ ਤਬੀਸਰਾਂ ਨੇ, ਕੀ ਉਹ ਸੁਖਮ ਦ੍ਰਿਸ਼ਟ ਜਾ ਸੁਣੈ ਓ। ਵਾਦਾ ਕੀਤਾ ਨੀ ਮੁਨੀ ਮਨੀਸਰਾਂ ਨੇ, ਉਸ ਦੀ ਪੈੜ ਦਾ ਮੂਲ ਨਾ ਖੁਰਾ ਲੱਭਾ, ਜੰਗਲ ਸਾਣ ਲੈ ਜੋਗੀ ਜੋਗੀਸਰਾਂ ਨੇ। ਉਹਦੇ ਇਸ਼ਕ ਦੇ ਰਾਗ ਨੀ ਸਿਰੇ ਲੱਗਦੇ, ਲੱਖ ਗਾਲਿਆ ਕਵੀ ਕਵੀਸਰਾਂ ਨੇ, ਲੱਖ ਗਾਲਿਆ ਕਵੀ ਕਵੀਸਰਾਂ ਨੇ।
ਸਾਰੀ ਸੰਗਤ ਸਤਿਗੁਰਾਂ ਦੇ ਲਾਸਟ ਪੜਾਅ ਤੇ ਪਹੁੰਚ ਚੁੱਕੇ ਹੋ। ਗੁਰੂ ਦੇ ਪਿਆਰ ਵਾਲਿਓ, ਆਓ ਗੱਜ ਵੱਜ ਕੇ ਫਤਿਹ ਸਾਂਝੀ ਕਰੀਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੁਛ ਕਹਿਣ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਮਾਨ ਸਨਮਾਨ। ਸਾਡੇ ਪ੍ਰਧਾਨ ਸਾਹਿਬ ਜੀ ਨਾਜ਼ਮ ਸਿੰਘ ਜੀ, ਉਹਨਾਂ ਵੱਲੋਂ ਮਾਨ ਸਨਮਾਨ। ਕਹੋ ਮੈਂ ਸਮਾਂ ਬਾਹਲਾ ਨਹੀਂ ਲਾਉਣਾ, ਸਮੇਂ ਦੇ ਤੌਰ ਤੇ ਆਪਾਂ ਉਸੇ ਹਿਸਾਬ ਨਾਲ ਹੀ ਬੋਲਣਾ ਹੈ। ਸਾਰੀ ਸੰਗਤ ਬੜੇ ਭਾਗਾਂ ਵਾਲੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਦੇ ਸੇਵਾਦਾਰਾਂ ਨੇ ਜੋ ਵੀ ਕੇਲਿਆਂ ਦਾ ਲੰਗਰ ਚਲਾਇਆ, ਸਤਿਗੁਰੂ ਰਵਿਦਾਸ ਮਹਾਰਾਜ ਬਾਬਾ ਸਿੱਧ ਭੋਈ ਵਾਲੇ।
ਹੈਲੋ, ਪ੍ਰੀਤ ਕੌਰ ਜਥਾ ਧੂਰੀ, ਉਹ ਕਮੇਟੀ ਨਾਲ ਸੰਪਰਕ ਕਰ ਲੈਣ ਜੀ। ਸਾਡੀ ਬੇਟੀ ਗਾ ਕੇ ਗਈ ਹੈ ਪਹਿਲਾਂ, ਪ੍ਰੀਤ ਕੌਰ ਜਥਾ ਧੂਰੀ।
ਆਓ ਸਾਰੀ ਸੰਗਤ ਗੱਜ ਵੱਜ ਕੇ ਆਪਾਂ ਸਾਰਿਆਂ ਨੇ ਜੈਕਾਰਾ ਬੁਲਾਉਣਾ ਹੈ। ਦੱਬ ਕੇ ਜਵਾਬ ਦਿਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਪਿਆਰਿਓ, ਕਵਿਤਾ ਕਹਿਣ ਲੱਗਿਆ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਦੇ ਵਿੱਚੋਂ ਤੇ ਭਾਈ ਜੀਵਨ ਸਿੰਘ ਜੈਤੇ ਦੇ ਇਤਿਹਾਸ ਦੇ ਵਿੱਚੋਂ। ਹੁਕਮ ਹੋਇਆ ਵੀਰਾਂ ਵੱਲੋਂ, ਕਹਿੰਦੇ ਵੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਭਾਈ ਜੈਤਾ ਅਨੰਦਪੁਰ ਦੀ ਧਰਤੀ ਤੇ ਲੈ ਕੇ ਗਿਆ, ਆਪਾਂ ਉੱਥੋਂ ਇੱਕ ਕਲੀ ਦੇ ਰੂਪ ਦੇ ਵਿੱਚ ਮੈਂ ਕਵਿਤਾ ਬਣਾਉਣੀ ਹੈ ਵੀ ਉਸ ਵੇਲੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਚਾਂਦਨੀ ਚੌਕ ਦੇ ਵਿੱਚ ਵੱਖਰਾ ਹੋਇਆ ਤੇ ਉੱਥੋਂ ਸਾਡੇ ਦਰਬਾਰਾ ਸਿੰਘ ਜੀ ਮੈਂਬਰ ਸਾਹਿਬ ਵਿਦੇਸ਼ਾਂ ਵਾਲੇ, ਉਹਨਾਂ ਵੱਲੋਂ ਮਾਨ ਸਨਮਾਨ। ਉਸ ਵੇਲੇ ਜਦੋਂ ਗੁਰੂ ਦਾ ਸੀਸ ਵੱਖਰਾ ਹੋਇਆ, ਗੁਰੂ ਦੇ ਪਿਆਰ ਵਾਲੇ ਭਾਈ ਜੀਵਨ ਸਿੰਘ ਜੈਤਾ ਉਸ ਵੇਲੇ ਲੈ ਕੇ ਗੁਰੂ ਦਾ ਸੀਸ ਪਵਿੱਤਰ ਰੁਮਾਲੇ ਦੇ ਵਿੱਚ ਲਪੇਟ ਕੇ ਰਸਤੇ ਦੇ ਵਿੱਚ ਪੜਾਅ ਕਰਦਾ ਜਾਂਦਾ ਹੈ। ਚਲੋ ਚੱਲ ਅਨੰਦਪੁਰ ਦੀ ਧਰਤੀ ਤੇ ਪਹੁੰਚੇ ਹੈ। ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਸਤਿਗੁਰੂ ਕਹਿਣ ਲੱਗੇ ਆ, ਕਹਿੰਦੇ ਭਾਈ ਜੈਤਿਆ ਤੂੰ ਇਕੱਲੇ ਹੀ ਤੁਰਿਆ ਆਉਣਾ, ਕੀ ਗੱਲ ਉੱਥੇ ਕੋਈ ਸਿੰਘ ਨਹੀਂ ਸੀ, ਸਿੱਖ ਨਹੀਂ ਸੀ? ਕਹਿੰਦਾ ਸਤਿਗੁਰੂ ਸਿੱਖ ਬਥੇਰੇ ਸੀ ਪਰ ਕੋਈ ਟਾਵਾਂ ਟਾਵਾਂ ਦੀਂਹਦਾ ਸੀ। ਤੇ ਇਸ ਵੇਲੇ ਸਤਿਗੁਰਾਂ ਨੇ ਕਿਹਾ, ਕਹਿੰਦੇ ਇਹੀ ਜਿਹੀ ਪਛਾਣ ਤੇ ਮੈਂ ਸਿੱਖ ਦੀ ਕਰ ਦੇਣੀ ਹੈ ਬਈ ਆਉਣ ਵਾਲੀ ਜਿਹੜੇ ਪੀੜ੍ਹੀਆਂ ਨੇ ਦੇਖਿਆ ਕਰਨਗੀਆਂ, ਸਾਡਾ ਇੱਕ ਸਿੱਖ ਲੱਖਾਂ ਦੇ ਵਿੱਚ ਖੜਾ ਦਿਸਿਆ ਕਰੂ। ਲੋ ਇਸ ਦੀ ਕਵਿਤਾ ਸ਼ਾਮਲ ਕਰੇ ਬਈ ਭਾਈ ਜੀਵਨ ਸਿੰਘ ਦੋਨੇ ਹੱਥਾਂ ਦੇ ਸੀਸ ਲਈ ਖੜਾ ਤੇ ਇਸ ਵੇਲੇ ਗੁਰੂ ਮਹਾਰਾਜ ਉਹਨੂੰ ਚਾਂਦਨੀ ਚੌਕ ਦਾ ਹਾਲ ਪੁੱਛਦੇ ਆ। ਉਸ ਦੀ ਕਵਿਤਾ ਸਰਵਣ ਕਰਿਓ। ਜਗਰੂਪ ਸਿੰਘ ਟੱਲੀਵਾਲ, ਲਾਡੀ ਸਿੰਘ ਹੇੜੀਕੇ, ਬਿੰਦਰ ਸਿੰਘ ਲੱਡਾ, ਇਹੋ ਜਵਾਨੀ ਸਰਵਣ ਕਰੋ।
ਸੁਣ ਕੇ ਬਾਚਣ ਸਤਿਗੁਰ ਮਹਾ ਸਿੰਘ ਬਹਾਦਰ ਦੇ, ਸੁਣ ਕੇ ਬਾਚਣ ਸਤਿਗੁਰ ਮਹਾ ਸਿੰਘ ਬਹਾਦਰ ਦੇ, ਧੰਨ ਹੈ ਸਿੱਖੀ ਸੱਚੇ ਸਤਿਗੁਰ ਨੇ ਫਰਮਾਇਆ।
ਨੈਣੋਂ ਨੀਰ ਬਹਾ ਕੇ ਜੀਵਨ ਸਿੰਘ ਸੁਣਾਉਂਦਾ ਹੈ, ਦਿੱਲੀ ਵਿੱਚ ਗੁਰੂ ਨੇ ਜੋ ਭਲਾ ਵਰਤਾਇਆ।
ਤੀਜੇ ਸਤੀ ਦਾਸ ਨੂੰ ਸੱਦਿਆ ਵਿੱਚ ਕਚਹਿਰੀ ਦੇ, ਤੀਜੇ ਸਤੀ ਦਾਸ ਨੂੰ ਸੱਦਿਆ ਵਿੱਚ ਕਚਹਿਰੀ ਦੇ, ਬੇਮੁਖ ਹੋ ਜਾ ਗੁਰੂ ਤੋਂ ਸਿਰ ਤੇ ਤਾਜ ਟਿਕਾਇਆ।
ਐਸੇ ਸਖਤ ਸਤੀ ਹੈ ਦਿੱਤੇ ਔਰੰਗਜ਼ੇਬ ਨੇ, ਪਿੰਜਰੇ ਜ਼ਹਿਰੀਲੇ ਵਿੱਚ ਸਤਿਗੁਰੂ ਬੰਦ ਕਰਾਇਆ।
ਪਾਪੀ ਔਰੰਗਜ਼ੇਬ ਨੇ ਦੇ ਕੇ ਹੁਕਮ ਜਲਾਦਾਂ ਨੂੰ, ਪਾਪੀ ਔਰੰਗਜ਼ੇਬ ਨੇ ਦੇ ਕੇ ਹੁਕਮ ਜਲਾਦਾਂ ਨੂੰ, ਭਾਈ ਮਤੀ ਦਾਸ ਨੂੰ ਆਰੇ ਨਾਲ ਚਿਰਾਇਆ।
ਭੱਠ ਗੁਰੂ ਜੀ ਦੇਗ ਉਬਾਲੇ ਖਾਂਦੀ ਸੀ, ਖਾਂਦੀ ਸੀ, ਖਾਂਦੀ ਸੀ, ਭਾਈ ਦਿਆਲ ਦਾਸ ਨੂੰ ਦੇਗੇ ਵਿੱਚ ਬਹਾਇਆ।
ਕੱਢ ਗਿਆ ਮਾਸ ਪਿੰਜਰਾ ਪੜਦਾ ਸੀ ਗੁਰਬਾਣੀ ਨੂੰ, ਛੱਡ ਗਿਆ ਮਾਸ ਪਿੰਜਰਾ ਪੜਦਾ ਸੀ ਗੁਰਬਾਣੀ ਨੂੰ, ਬਾਣੀ ਸਿਦਕੀ ਕਹਿੰਦਾ ਸੋਮਰੋ ਮਹਰ ਧਿਆਇਆ।
ਭਾਈ ਸਤੀ ਦਾਸ ਨੂੰ ਰੂਈ ਵਿੱਚ ਲਪੇਟ ਕੇ ਲਾਤੀ ਅੱਗ ਗੁਰੂ ਜੀ ਐਸਾ ਕਹਿਰ ਕਮਾਇਆ।
ਆਹੋ ਕਹਿਰ ਮਚ ਗਏ ਵਿੱਚ ਚਾਂਦਨੀ ਚੌਕ ਦੇ, ਚੌਕ ਦੇ, ਦੇ, ਹਾਹਾਕਾਰ ਮਚ ਗਈ ਵਿੱਚ ਚਾਂਦਣੀ ਚੌਂਕ ਦੇ। ਦਿੱਲੀ ਤਾਂ ਮਾਰੇ ਰਦਾ ਰਹਿਮ ਨਾ ਆਇਆ।
ਤੇਗ ਬਹਾਦਰ ਹੁਕਮ ਲਗਾ ਕੇ ਦਾਸ ਨੂੰ, ਸਾਡਾ ਆਨੰਦਪੁਰੀ ਵਿੱਚ ਜਾਵੇ ਸੀਸ ਪਹੁੰਚਾਇਆ।
ਮਾਲਕ ਦੀਨ ਦੁਨੀ ਦੇ ਸਦਾ ਵਿੱਚ ਕਚਹਿਰੀ ਦੇ, ਮਾਲਕ ਦੀਨ ਦੁਨੀ ਦੇ ਸਦਾ ਵਿੱਚ ਕਚਹਿਰੀ ਦੇ, ਚਾਂਦਣੀ ਚੌਕ ਉੱਤੇ ਬੈਠਾ ਚੌਕੜਾ ਲਾਇਆ।
ਮੰਗਲਵਾਰ ਪੰਚਮੀ ਸਤਿਗੁਰ ਇੱਕ ਦਸੰਬਰ ਨੂੰ, ਦਸੰਬਰ ਨੂੰ, ਦਸੰਬਰ ਨੂੰ, ਸੋਲਾਂ ਮੱਕਰ ਜਿਸ ਦਿਨ ਜੋਤੀ ਜੋਤ ਸਮਾਇਆ।
ਹੋ ਗਏ ਅਸਤ ਜਗਤ ਚ ਰਾਮ ਗਊ ਗਰੀਬ ਦੇ, ਹੋ ਗਏ ਅਸਤ ਜਗਤ ਚ ਰਾਮ ਗਊ ਗਰੀਬ ਦੇ, ਐਸਾ ਭਿਆਨਕ ਵਾਕਾ ਜਦਾ ਨਹੀਂ ਸੁਣਾਇਆ।
ਢੋਲੇ ਨੌਕਰਾਂ ਲੱਗੀ ਸਾਲ ਲਾਰੇ ਨੇ, ਭਾਈ ਅਭੈ ਸਿੰਘ ਨੇ ਧਰਮ ਵਿੱਚ ਸਤਾਇਆ।
ਅੰਦਰ ਚਿਖਾ ਬਣਾ ਕੇ ਸਤਿਗੁਰ ਤੇਗ ਬਹਾਦਰ ਦੇ, ਅੰਦਰ ਚਿਖਾ ਬਣਾ ਕੇ ਸਤਿਗੁਰ ਤੇਗ ਬਹਾਦਰ ਦੀ, ਧਰਮ ਅੱਗ ਲਗਾ ਕੇ ਸਤਿਕਾਰ ਕਰਵਾਇਆ।
ਸਿੰਘ ਮਹਾਪੁਰ ਦੀ ਐਸਾ ਭਿਆਨਕ ਵਾਕਾ
ਜਾਣਾ ਨਹੀਂ ਸੁਣਾਇਆ।